ਹਾਂਜੀ ਦੋਸਤੋ, ਕੀ ਤੁਹਾਡੀਆਂ ਮੁਰਗੀਆਂ 5.5 6 ਮਹੀਨੇ ਦੀਆਂ ਹੋ ਚੁੱਕੀਆਂ ਨੇ ਪਰ ਹਾਲੇ ਵੀ ਆਂਡੇ ਤੇ ਨਹੀਂ ਆਈਆਂ, ਜਾਂ ਫਿਰ ਤੁਸੀਂ ਫੀਡ ਪਾ ਪਾ ਕੇ ਥੱਕ ਚੁੱਕੇ ਹੋ ਤੇ ਚੰਗਾ ਤੁਸੀਂ ਨੇ ਪਾਲਣ ਪੋਸ਼ਣ ਕੀਤਾ ਗਾ, ਚੰਗੀ ਉਹਨਾਂ ਨੂੰ ਫੀਡ ਪਾਈ ਆ ਤੇ ਤਾਂ ਵੀ ਹਾਲੇ ਤੱਕ ਉਹ ਆਂਡੇ ਤੇ ਨਹੀਂ ਆਈਆਂ ਮੁਰਗੀਆਂ? ਜੇਕਰ ਤੁਸੀਂ ਵੀ ਇਦਾਂ ਦੀ ਪਰੇਸ਼ਾਨੀ ਨਾਲ ਜੂਝ ਰਹੇ ਹੋ ਤਾਂ ਅੱਜ ਆਪਾਂ ਤੁਹਾਨੂੰ ਇਸ ਮਸਲੇ ਦਾ ਪ੍ਰੋਪਰ ਹੱਲ ਦੱਸਣ ਜਾ ਰਹੇ ਹਾਂਗੇ। ਪਹਿਲਾਂ ਵੀ ਆਪਾਂ ਇਸ ਵਿਸ਼ੇ ਤੇ ਵੀਡੀਓ ਬਣਾ ਚੁੱਕੇ ਹਾਂ, ਪਰ ਆਪਾਂ ਦੁਬਾਰਾ ਤੁਹਾਨੂੰ ਇਸ ਵਿਸ਼ੇ ਤੇ ਵੀਡੀਓ ਬਣਾ ਕੇ ਸਾਰਾ ਕੁਝ ਪ੍ਰੋਪਰ ਸਮਝਾਵਾਂਗੇ ਕਿ ਤੁਸੀਂ ਕੀ ਕਰਨਾ ਜਿਹੜੀ ਤੁਹਾਡੀ ਮੁਰਗੀ 10 ਦਿਨਾਂ 'ਚ ਆਂਡੇ ਤੇ ਆ ਜੂਗੀ। ਸੋ ਮੈਨੂੰ ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਨੇ, ਡੇਲੀ ਮੈਸੇਜ ਆਉਂਦੇ ਨੇ ਕਿ ਜਿਹੜੀ ਸਾਡੀ ਮੁਰਗੀ ਆ ਉਹ 6 ਮਹੀਨਿਆਂ ਦੀ ਹੋ ਚੁੱਕੀ ਆ, ਅਸੀਂ ਮਾਰਚ ਅਪ੍ਰੈਲ 'ਚ ਬੱਚੇ ਪਾਏ ਸੀਗੇ, ਚੰਗੀ ਅਸੀਂ ਫੀਡ ਵੀ ਪਾਈ ਆ, ਚੰਗਾ ਜਿਹੜਾ ਉਹਨਾਂ ਦਾ ਪਾਲਣ ਪੋਸ਼ਣ ਵੀ ਕੀਤਾ ਗਾ, ਪਰ ਜਿਹੜੀ ਮੁਰਗੀ ਹਾਲੇ ਤੱਕ ਆਂਡੇ ਤੇ ਨਹੀਂ ਆਈ, ਇਸ ਦਾ ਹੱਲ ਦੱਸੋ। ਸੋ ਆਪਾਂ ਤੁਹਾਨੂੰ ਇਸ ਵੀਡੀਓ 'ਚ ਇਸ ਦਾ ਹੱਲ ਦੱਸਣ ਜਾ ਰਹੇ ਹਾਂਗੇ ਕਿ ਕਿਸ ਤਰ੍ਹਾਂ ਤੁਹਾਡੀ ਜਿਹੜੀ ਮੁਰਗੀ ਹਾਲੇ ਤੱਕ ਆਂਡੇ ਤੇ ਨਹੀਂ ਆਈ, ਉਹਨੂੰ ਤੁਸੀਂ ਕਿਵੇਂ ਆਂਡੇ ਤੇ ਲਿਆ ਸਕਦੇ ਹੋਗੇ। ਸੋ ਕੀ ਕੀ ਤੁਹਾਡੇ ਤੋਂ ਕਮੀਆਂ ਰਹੀਆਂ ਨੇ, ਉਹ ਤੁਹਾਨੂੰ ਪ੍ਰੋਪਰ ਆਪਾਂ ਦੱਸਾਂਗੇ। ਆਪਾਂ ਤੁਹਾਨੂੰ ਦੱਸਾਂਗੇ ਇੱਕ ਪਾਣੀ ਤਿਆਰ ਕਰਨਾ ਤੁਸੀਂ ਨੇ ਪ੍ਰੋਪਰ, ਉਹਦੀ ਤੁਹਾਨੂੰ ਕੁਆਂਟੀਟੀ ਆਪਾਂ ਦੱਸਾਂਗੇ ਕਿ ਕਿਵੇਂ ਤਿਆਰ ਕਰਨਾ ਗਾ ਤੇ ਕਿਵੇਂ ਤੁਸੀਂ ਇਹਨਾਂ ਨੂੰ ਪਿਆਉਣਾ ਗਾ, ਕਿਵੇਂ ਤੁਹਾਡੀ ਮੁਰਗੀ 10 ਦਿਨਾਂ 'ਚ ਜਾਂ 15 ਦਿਨਾਂ 'ਚ ਜਲਦੀ ਤੋਂ ਜਲਦੀ ਆਂਡੇ ਤੇ ਆ ਜੂਗੀ ਤੇ ਆਂਡੇ ਦਾ ਜਿਹੜਾ ਸਾਈਜ਼ ਆ ਉਹ ਵੀ ਪ੍ਰੋਪਰ ਹੋਊਗਾ। ਦੋਸਤੋ, ਕਈ ਮੁਰਗੀਆਂ ਆਂਡੇ ਛੋਟੇ ਦਿੰਦੀਆਂ ਨੇ, ਪਰ ਜਿਹੜੀ ਤੁਹਾਡੀ ਮੁਰਗੀ ਹੋਊਗੀ, ਆਪਾਂ ਇਹ ਫਾਰਮੂਲਾ ਦੱਸਾਂਗੇ ਕਿ ਜਿਹੜਾ ਪਾਣੀ ਤੁਸੀਂ ਨੇ ਤਿਆਰ ਕਰਕੇ ਇਹਨਾਂ ਨੂੰ ਦੇਣਾ ਗਾ, ਉਹਦੇ ਨਾਲ ਦੋਸਤੋ ਤੁਹਾਡੀ ਮੁਰਗੀ ਪ੍ਰੋਪਰ ਆਂਡਾ ਵੀ ਦਊ, ਛੋਟਾ ਅੰਡਾ ਨਹੀਂ ਦਊ, ਪ੍ਰੋਪਰ ਸ਼ੇਪ 'ਚ ਆਂਡਾ ਦਊਗੀ ਤੇ ਦੂਸਰਾ ਬਹੁਤ ਜਲਦੀ ਆਂਡੇ ਤੇ ਆ ਜੂਗੀ। ਸੋ ਜੇਕਰ ਤੁਸੀਂ ਵੀ ਇਹ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਦੋਸਤੋ ਪ੍ਰੋਪਰ ਐਂਡ ਤੱਕ ਦੇਖਿਓ, ਸਮਝਿਓ ਗੱਲਬਾਤ ਨੂੰ ਕਿ ਆਪਾਂ ਕੀ ਤੁਹਾਨੂੰ ਦੱਸਣਾ ਚਾਹੁੰਦੇ ਆਂਗੇ। ਸਕਿੱਪ ਬਿਲਕੁਲ ਵੀ ਨਾ ਕਰਿਓ ਦੋਸਤੋ, ਜਦੋਂ ਆਪਾਂ ਸਕਿੱਪ ਕਰ ਦਿੰਦੇ ਆ ਉਦੋਂ ਆਪਾਂ ਨੂੰ ਅਧੂਰੀ ਜਾਣਕਾਰੀ ਮਿਲਦੀ ਹੈਗੀ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਘੰਟੀ ਦਾ ਬਟਨ ਵੀ ਦਬਾ ਦਿਓ ਤੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਸ ਵੀਡੀਓ ਦਾ ਸਾਰੇ ਵੀਰ ਲਾਹਾ ਲੈ ਸਕਣ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਨੂੰ ਸ਼ੁਰੂ ਕਰ ਦਿਆਂਗੇ। ਜਿਹੜਾ ਡਿਟੇਲ 'ਚ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਉਹ ਦੱਸ ਦਿਆਂਗੇ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਨੇ ਕੀ ਕਰਨਾਗਾ, ਅੱਧਾ ਕਿਲੋ ਅਦਰਕ ਲੈ ਲੈਣਾ, 500 ਗ੍ਰਾਮ ਅਦਰਕ ਲੈ ਲੈਣਾ ਤੁਸੀਂ ਨੇ, ਜਿਹੜਾ ਆਪਾਂ ਸਬਜ਼ੀ 'ਚ ਵਰਤਦੇ ਹਾਂ, ਸਬਜ਼ੀ 'ਚ ਪਾਉਣ ਲਈ ਵਰਤਦੇ ਹਾਂ। ਉਹ ਸੁੱਕਾ ਅਦਰਕ ਨਾ ਹੋਵੇ, ਜਿਹੜਾ ਆਪਾਂ ਸਬਜ਼ੀ 'ਚ ਪਾਉਂਦੇ ਆਮ। ਸੋ ਅੱਧਾ ਕਿਲੋ ਅਦਰਕ ਲੈ ਲੈਣਾ ਦੋਸਤੋ, ਅੱਧਾ ਕਿਲੋ ਲੈ ਲੈਣਾ ਤੁਸੀਂ ਨੇ ਲਸਣ।
ਜਿਹੜਾ ਲਸਣ ਲੈਣਾ ਗਾ ਤੇ ਅਦਰਕ ਲੈਣਾ ਗਾ, ਉਹ ਤਾਜ਼ਾ ਹੋਣਾ ਚਾਹੀਦਾ, ਸੁੱਕਿਆ ਨਾ ਹੋਵੇ, ਉਹ 'ਚ ਰਸ ਹੋਵੇ, ਉਹ 'ਚ ਪਾਣੀ ਹੋਵੇ। ਸੋ ਅੱਧਾ ਕਿਲੋ ਅਦਰਕ, ਅੱਧਾ ਕਿਲੋ ਲੈ ਲਿਆ ਤੁਸੀਂ ਨੇ ਲਸਣ। ਇਹ ਦੋਸਤੋ ਤੁਸੀਂ ਧਿਆਨ ਨਾਲ ਸਮਝੀ ਜਾਇਓ ਗੱਲ ਨੂੰ, ਚਾਹੇ ਕਾਪੀ ਪੈਨ ਚੱਕ ਲਓ, ਨੋਟ ਕਰ ਲਿਓ ਸਾਰੀ ਗੱਲਬਾਤ, ਤਾਂ ਜੋ ਕੋਈ ਆਈਟਮ ਰਹਿ ਨਾ ਜਾਵੇ। ਉਸ ਤੋਂ ਬਾਅਦ ਦੋਸਤੋ ਤੁਸੀਂ ਨੇ ਕੀ ਕਰਨਾ, ਇਲਾਇਚੀ ਲੈਣੀ ਆ, ਵੱਡੀ ਇਲਾਇਚੀ। ਵੱਡੀ ਇਲਾਇਚੀ ਲੈਣੀ ਆ ਦੋਸਤੋ ਤੁਸੀਂ ਨੇ 100 ਗ੍ਰਾਮ। ਇਲਾਇਚੀ ਤੋਂ ਬਾਅਦ ਦੋਸਤੋ ਤੁਸੀਂ ਨੇ ਲੈਣੀ ਹੈਗੀ ਸੌਂਫ। ਸੌਂਫ ਲੈਣੀ ਹੈ ਤਕਰੀਬਨ 50 ਗ੍ਰਾਮ। 50 ਗ੍ਰਾਮ ਜਿਹੜੀ ਤੁਸੀਂ ਨੇ ਸੌਂਫ ਲੈਣੀ ਹੈਗੀ। ਉਸ ਤੋਂ ਬਾਅਦ ਤਕਰੀਬਨ 100 ਗ੍ਰਾਮ ਹਲਦੀ ਲੈਣੀ ਹੈਗੀ। ਜਦੋਂ ਤੁਸੀਂ ਇਹ ਚਾਰੇ ਪੰਜੇ ਆਈਟਮਾਂ ਲੈ ਲਈਆਂ ਦੋਸਤੋ, ਤਾਂ ਜਿਹੜਾ ਅਦਰਕ ਤੇ ਲਸਣ ਆ ਉਹਨੂੰ ਇਕੱਠਾ ਤੁਸੀਂ ਨੇ ਪੀਸਣਾ ਗਾ, ਗ੍ਰੈਂਡ ਕਰਨਾ ਗਾ। ਗ੍ਰੈਂਡ ਕਰਕੇ ਉਹਦਾ ਚੰਗੀ ਤਰ੍ਹਾਂ ਜਿਹੜਾ ਪਾਣੀ ਆ ਪ੍ਰੋਪਰ ਨਿਚੋੜ ਲੈਣਾ ਗਾ। ਜਿਹੜਾ ਉਹਦਾ ਮਿਕਸਚਰ ਬਣੂਗਾ ਉਹ 'ਚੋਂ ਪਾਣੀ ਪ੍ਰੋਪਰ ਨਿਚੋੜ ਕੇ ਉਹਨੂੰ ਸਾਈਡ 'ਤੇ ਰੱਖ ਦੇਣਾ, ਜਿਹੜਾ ਪਾਣੀ ਆ ਉਹਨੂੰ ਰੱਖ ਲੈਣਾ। ਬਾਕੀ ਜਿਹੜਾ ਤੁਹਾਨੂੰ ਇਲਾਇਚੀ, ਸੌਂਫ ਤੇ ਤੁਹਾਨੂੰ ਹਲਦੀ ਦੱਸੀ ਆ, ਉਹ ਤੁਸੀਂ ਨੇ ਕੀ ਕਰਨਾ ਦੋਸਤੋ, ਮਿਕਸੀ 'ਚ ਪ੍ਰੋਪਰ ਉਹਨੂੰ ਮਿਕਸ ਕਰਕੇ ਤੇ ਉਹ 'ਚ ਪਾਣੀ ਪਾ ਕੇ ਘੋਲ ਕੇ ਜਿਹੜਾ ਉਹ ਪਾਣੀ ਅਦਰਕ ਤੇ ਲਸਣ ਦਾ ਤੁਸੀਂ ਨੇ ਰੱਖਿਆ ਸੀਗਾ ਉਹ 'ਚ ਤੁਸੀਂ ਨੇ ਮਿਕਸ ਕਰ ਦੇਣਾ। ਇਹ ਸੌਂਫ ਵਗੈਰਾ ਸਾਰਾ ਕੁਛ ਇਕੱਠਾ ਕਰ ਦੇਣਾ ਪ੍ਰੋਪਰ। ਉਸ ਤੋਂ ਬਾਅਦ ਦੋਸਤੋ ਤੁਸੀਂ ਨੇ ਕੀ ਕਰਨਾ ਗਾ, ਜਿਹੜਾ ਇਹ ਸਾਰਾ ਪਾਣੀ ਹੋ ਗਿਆ, ਇਸ ਪਾਣੀ ਨੂੰ ਤੁਸੀਂ ਨੇ 1 ਲੀਟਰ ਪਾਣੀ 'ਚ ਤੁਸੀਂ ਨੇ ਚੰਗੀ ਤਰ੍ਹਾਂ ਉਬਾਲਣਾ ਗਾ। 1 ਲੀਟਰ ਪਾਣੀ ਹੋਣਾ ਚਾਹੀਦਾ ਪ੍ਰੋਪਰ। 1 ਲੀਟਰ ਦੇ ਉੱਤੋਂ ਦੀ ਜਿਹੜਾ ਇਹ ਸਾਰਾ ਚੀਜ਼ਾਂ ਹੋ ਗਈਆਂ ਆਪਾਂ ਨੇ ਮਿਕਸ ਕਰਕੇ ਗ੍ਰੈਂਡ ਕਰਕੇ ਇਹ ਤੁਸੀਂ ਨੇ ਪੀਸੀਆਂ ਨੇ। 1 ਲੀਟਰ ਪਾਣੀ ਨੂੰ ਪ੍ਰੋਪਰ ਗਰਮ ਕਰਨ ਤੋਂ ਬਾਅਦ, ਠੰਡੇ ਪਾਣੀ 'ਚ ਨਹੀਂ ਇਹ ਚੀਜ਼ਾਂ ਪਾਉਣੀਆਂ, ਜਦੋਂ ਪ੍ਰੋਪਰ ਗਰਮ ਹੋ ਗਿਆ ਪਾਣੀ, ਚੁੱਲ੍ਹੇ 'ਤੇ ਰੱਖ ਕੇ ਜਾਂ ਗੈਸ 'ਤੇ ਰੱਖ ਕੇ, ਜਿਸ ਤਰ੍ਹਾਂ ਵੀ ਤੁਸੀਂ ਕਰਨਾ ਚਾਹੁੰਦੇ ਹੋਗੇ, ਜਦੋਂ ਪਾਣੀ ਉਬਲਣ ਲੱਗ ਗਿਆ ਉਦੋਂ ਇਹ ਜਿਹੜੀਆਂ ਚਾਰੇ ਪੰਜੇ ਆਈਟਮਾਂ ਤੁਸੀਂ ਨੇ ਉਹ 'ਚ ਪਲਟਾ ਦੇਣੀਆਂ ਨੇ ਪਾਣੀ 'ਚ, ਜਿਹੜਾ ਪਾਣੀ ਉਬਲਣ ਲੱਗ ਗਿਆ। ਪਾਣੀ ਹੋਵੇ ਦੋਸਤੋ 1 ਲੀਟਰ, ਠੀਕ ਹੈ ਜੀ। ਜੇ ਤੁਸੀਂ ਨੇ 2 ਲੀਟਰ ਪਾਣੀ ਕਰਨਾ ਤਾਂ ਜਿਹੜੀ ਆਈਟਮਾਂ ਨੇ ਇਹ ਡਬਲ ਕਰ ਦਿਓ ਤੁਸੀਂ, ਠੀਕ ਹੈ ਜੀ, ਜੇ 2 ਲੀਟਰ ਕਰਨਾ। ਜੇ ਤੁਸੀਂ 1 ਲੀਟਰ ਕਰਨਾ ਤਾਂ ਇਹ ਆਈਟਮਾਂ ਕੁਆਂਟਿਟੀ ਸਹੀ ਹੈਗੀ। 1 ਲੀਟਰ ਪਾਣੀ 'ਚ ਦੋਸਤੋ ਉਬਲਦੇ ਉਬਲਦੇ 'ਚ ਉਹ ਸਿੱਟ ਦਿਓ। ਉਹ ਪਾਣੀ ਨੂੰ ਤੁਸੀਂ ਨੇ ਓਨਾ ਚਿਰ ਉਬਾਲਣਾ ਜਿੰਨਾ ਚਿਰ ਉਹ ਪਾਣੀ 1 ਲੀਟਰ ਤੋਂ ਅੱਧਾ ਲੀਟਰ ਨਹੀਂ ਰਹਿ ਜਾਂਦਾ, ਪ੍ਰੋਪਰ ਉਹਦਾ ਕਾੜਾ ਨਹੀਂ ਬਣ ਜਾਂਦਾ ਦੋਸਤੋ, ਓਨਾ ਚਿਰ ਤੁਸੀਂ ਨੇ ਉਹਨੂੰ ਉਬਾਲਣਾ ਗਾ। ਕਹਿਣ ਤੋਂ ਭਾਵ ਤਕਰੀਬਨ ਉਹਨੂੰ ਅੱਧਾ ਪੌਣਾ ਘੰਟਾ ਲੱਗ ਜੂਗਾ। ਜਿੰਨੇ ਚਿਰ 'ਚ ਵੀ ਉਹ ਅੱਧਾ ਰਹਿ ਗਿਆ, ਤੁਸੀਂ ਆਈਡੀਆ ਲਾ ਲਿਓ, ਐਸਟੀਮੇਟ ਲਗਾ ਲਿਓ, ਜਿਹੜਾ 1 ਲੀਟਰ ਪਾਣੀ ਦਾ ਅੱਧਾ ਲੀਟਰ ਪਾਣੀ ਰਹਿ ਜੇ, ਉੱਡ ਜੇ, ਬਾਕੀ ਉਹ ਸਾਰਾ ਮਿਕਸ ਹੋ ਜੇ, ਮਿਸ਼ਰਣ ਪੂਰਾ ਤਕੜਾ ਬਣ ਜੇ। ਸੋ ਓਨਾ ਚਿਰ ਤੁਸੀਂ ਨੇ ਉਹਨੂੰ ਉਬਾਲੀ ਜਾਣਾ ਗਾ। ਉਸ ਤੋਂ ਬਾਅਦ ਉਬਾਲਣ ਤੋਂ ਬਾਅਦ ਦੋਸਤੋ ਤੁਸੀਂ ਨੇ ਕੀ ਕਰਨਾ ਗਾ, ਜਦੋਂ ਉਹ ਪ੍ਰੋਪਰ ਉਬਲ ਗਿਆ, ਠੰਡਾ ਕਰਨਾ ਤੁਸੀਂ ਨੇ। ਠੰਡਾ ਕਰਨ ਲਈ ਉਹਨੂੰ ਫਰਿੱਜ 'ਚ ਨਹੀਂ ਰੱਖਣਾ ਜਾਂ ਫਿਰ ਉਹ 'ਚ ਹੋਰ ਪਾਣੀ ਐਡ ਨਹੀਂ ਕਰਨਾ। ਤੁਸੀਂ ਨੇ ਇਸ ਤਰ੍ਹਾਂ ਹੀ ਤੁਸੀਂ ਇੱਕ ਵਿਹੜੇ 'ਚ ਤੁਸੀਂ ਖੁੱਲ੍ਹੀ ਹਵਾ 'ਚ ਧਰ ਦਿਓ, ਉਹ ਤਕਰੀਬਨ 15-20 ਮਿੰਟ, ਅੱਧੇ ਘੰਟੇ 'ਚ ਪ੍ਰੋਪਰ ਉਹ ਠੰਡਾ ਹੋ ਜਾਊਗਾ। ਫਰਿੱਜ 'ਚ ਧਰਨ ਦੀ ਗਲਤੀ ਬਿਲਕੁਲ ਵੀ ਨਾ ਕਰਿਓ ਦੋਸਤੋ, ਕਿਉਂਕਿ ਜਦੋਂ ਆਪਾਂ ਉਹਨੂੰ ਫਰਿੱਜ 'ਚ ਧਰਾਂਗੇ ਤਾਂ ਜਿਹੜੇ ਉਹਦੇ ਤੱਤ ਨੇ ਉਹ ਨਸ਼ਟ ਹੋ ਜਾਣਗੇ। ਫਰਿੱਜ ਦੀ ਜਿਹੜੀ ਡੁਪਲੀਕੇਟ ਕੂਲਿੰਗ ਹੁੰਦੀ ਹੈਗੀ, ਉਹਨੂੰ ਨਸ਼ਟ ਕਰ ਦਿੰਦੀ ਆ। ਤੁਸੀਂ ਉਹਨੂੰ ਜਿਹੜਾ ਕੁਦਰਤੀ ਹਵਾ, ਕੁਦਰਤੀ ਜਿਹੜੀ ਤੁਸੀਂ ਨੇ ਨੈਚੁਰਲ ਕਲਾਈਮੇਟ 'ਚ ਉਹਨੂੰ ਰੱਖ ਕੇ ਠੰਡਾ ਕਰਨਾ। ਠੰਡਾ ਕਰਨ ਤੋਂ ਬਾਅਦ ਜਦੋਂ ਪ੍ਰੋਪਰ ਠੰਡਾ ਹੋ ਗਿਆ, ਉਸ ਤੋਂ ਬਾਅਦ ਦੋਸਤੋ ਤੁਸੀਂ ਉਹਨੂੰ ਪ੍ਰੋਪਰ ਚੰਗੀ ਤਰ੍ਹਾਂ ਪੁਣ ਲੈਣਾ ਗਾ। ਚਾਹੇ ਤਾਂ ਤੁਸੀਂ ਚਾਹ ਪੁਣਨੀ ਨਾਲ ਪੁਣ ਲਓ, ਚਾਹੇ ਤੁਸੀਂ ਇੱਕ ਮਲਮਲ ਦਾ ਕੱਪੜਾ ਆਉਂਦਾ ਗਾ, ਤੁਸੀਂ ਉਹਦੇ ਨਾਲ ਉਹਨੂੰ ਪ੍ਰੋਪਰ ਪੁਣ ਲਓ। ਹੁਣ ਤੁਹਾਡੇ ਕੋਲ ਜਿਹੜਾ ਸਾਰਾ ਕੁਛ ਉੱਪਰਲਾ ਨਿਕਲ ਕੇ ਤੁਹਾਡੇ ਕੋਲ ਅੱਧਾ ਲੀਟਰ ਉਹ ਪਾਣੀ ਤਿਆਰ ਹੋ ਗਿਆ, ਜਿਹੜਾ ਤੁਸੀਂ ਨੇ ਇਹਨਾਂ ਨੂੰ ਦੇਣਾ ਗਾ। ਉਹ ਅੱਧਾ ਲੀਟਰ ਪਾਣੀ ਇਹਨਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਆ। ਇਹ ਤਾਂ ਹੋ ਗਈ ਬਣਾਉਣ ਦੀ ਪ੍ਰਕਿਰਿਆ ਦੋਸਤੋ, ਤੁਸੀਂ ਸਮਝ ਗਏ ਹੋਵੋਗੇ, ਉਮੀਦ ਇਹੀ ਆ। ਸੋ ਹੁਣ ਆਪਾਂ ਦੱਸਦੇ ਹਾਂ ਤੁਸੀਂ ਨੇ ਕਿਵੇਂ ਉਹਨਾਂ ਨੂੰ ਦੇਣਾ ਗਾ। ਦੇਣ ਦਾ ਤਰੀਕਾ ਦੋਸਤੋ ਆਪਾਂ ਤੁਹਾਨੂੰ ਇੱਦਾਂ ਦਾ ਦੱਸਾਂਗੇ ਕਿ ਪ੍ਰੋਪਰ ਵਰਕ ਕਰੂਗਾ ਉਹਨਾਂ 'ਤੇ, ਕਿਉਂਕਿ ਬਹੁਤ ਸਾਰੇ ਵੀਰ ਇੱਦਾਂ ਦੇ ਦਿੰਦੇ ਨੇ ਕਿ ਉਹਦਾ ਕੋਈ ਵੀ ਉਹਦਾ ਫਾਇਦਾ ਨਹੀਂ ਹੁੰਦਾ ਹੈਗਾ। ਸੋ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ, ਗੌਰ ਨਾਲ ਸੁਣਿਓ ਕਦੋਂ ਪਾਣੀ ਦੇਣਾ ਹੈ। ਇਹ ਦੋਸਤੋ ਜਿਹੜਾ ਪਾਣੀ ਆ ਤੁਸੀਂ ਨੇ ਮੁਰਗੀਆਂ ਨੂੰ ਖਾਲੀ ਪੇਟ ਦੇਣਾ, ਜਿਹਨੂੰ ਆਪਾਂ ਪੰਜਾਬੀ 'ਚ ਨਿਰਨੇ ਕਾਲਜੇ ਕਹਿ ਦਿੰਦੇ ਹਾਂ, ਠੀਕ ਆ ਜੀ। ਮੁਰਗੀਆਂ ਦੇ ਅੰਦਰ ਕੁਝ ਵੀ ਨਾ ਗਿਆ ਹੋਵੇ। ਇੱਕ ਰਾਤ ਪਹਿਲਾਂ ਤੁਸੀਂ ਨੇ ਫੀਡ ਵੀ ਚੱਕ ਲੈਣੀ ਆ, ਪਾਣੀ ਵੀ ਚੱਕ ਲੈਣਾ ਗਾ ਜਿਹੜਾ ਮੁਰਗੀਆਂ ਕੋਲ ਹੁੰਦਾ ਗਾ। ਜਿਸ ਤਰ੍ਹਾਂ ਤੁਸੀਂ ਨੇ ਕੱਲ੍ਹ ਨੂੰ ਸਵੇਰੇ ਦੇਣਾ ਤਾਂ ਅੱਜ ਰਾਤ ਨੂੰ ਤੁਸੀਂ ਸਾਰਾ ਕੁਝ ਚੱਕ ਲਓ, ਉਹਨਾਂ ਦੇ ਖੁੱਡੇ 'ਚ ਕੁਝ ਵੀ ਨਹੀਂ ਹੋਣਾ ਚਾਹੀਦਾ। ਚੱਕਣ ਤੋਂ ਬਾਅਦ ਦੋਸਤੋ ਤੁਸੀਂ ਨੇ ਕੀ ਕਰਨਾ, ਸਵੇਰ ਹੁੰਦੇ ਹੀ ਜਦੋਂ 8, 9, 10 ਵੱਜ ਗਏ, ਮੁਰਗੀਆਂ ਪਾਣੀ ਨੂੰ ਤਿਹਾਈਆਂ ਹੋਣ ਪ੍ਰੋਪਰ, ਕਿਉਂਕਿ ਜਦੋਂ ਇਹਨਾਂ ਦੇ ਅੰਦਰ ਜਾਊਗਾ ਉਹ ਪਾਣੀ ਤਾਈਓ ਅਸਰ ਕਰੂਗਾ। ਸੋ ਤਕਰੀਬਨ ਤੁਸੀਂ ਜੇ 8 ਵਜੇ ਪਾਉਣੇ ਤਾਂ 2 ਘੰਟੇ ਲੇਟ ਪਾਓ, ਨਾ ਫੀਡ ਪਾਓ ਨਾ ਕੁਛ ਹੋਰ ਪਾਓ। ਉਹ ਤੁਸੀਂ 10 ਵਜੇ ਸਵੇਰੇ ਪਾਣੀ ਪਿਆਉਣਾ ਤੁਸੀਂ ਨੇ। ਉਹ ਕਿਵੇਂ ਪਿਆਉਣਾ ਪਾਣੀ ਦੋਸਤੋ? ਜਿਹੜਾ ਤੁਸੀਂ ਇਹਨਾਂ ਨੂੰ ਪਾਉਣਾ ਗਾ, ਉਹ 'ਚ ਪਾਣੀ 'ਚ ਤਕਰੀਬਨ ਅੱਧਾ ਗਲਾਸ, ਜਿਸ ਤਰ੍ਹਾਂ ਤੁਹਾਡੇ ਕੋਲ 50-60 ਮੁਰਗੀਆਂ ਨੇ ਤਾਂ ਤੁਸੀਂ ਉਹਦਾ ਜਿਹੜਾ ਮਿਸ਼ਰਣ ਬਣਾਇਆ ਗਾ ਉਹਦਾ ਅੱਧਾ ਗਲਾਸ, ਜਿਹੜਾ ਆਪਾਂ ਆਮ ਘਰਾਂ 'ਚ ਵਰਤਦੇ ਹਾਂ ਗਲਾਸ ਛੋਟੇ, ਅੱਧਾ ਗਲਾਸ ਇਹਨਾਂ ਦੇ ਪਾਣੀ 'ਚ ਮਿਲਾ ਦਿਓ। ਠੰਡਾ ਤਾਂ ਹੋਊਗਾ ਹੀ ਉਹ, ਕਿਉਂਕਿ ਕੱਲ੍ਹ ਦਾ ਬਣਾਇਆ ਹੋਇਆ। ਅੱਧਾ ਗਲਾਸ ਮਿਲਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਪਿਆਓ। ਪਿਆਸੀਆਂ ਹੋਣਗੀਆਂ ਮੁਰਗੀਆਂ ਤਾਂ ਉਹ ਪ੍ਰੋਪਰ ਜਿਹੜਾ ਪਾਣੀ ਵੀ ਪੀਣਗੀਆਂ। ਜਦੋਂ ਉਹ ਪਾਣੀ ਪੀ ਲਿਆ ਦੋਸਤੋ ਇਹਨਾਂ ਨੇ ਨਿਰਨੇ ਕਾਲਜੇ, ਤਾਂ ਜਿਹੜਾ ਇਹਨਾਂ ਦੇ ਉੱਤੇ ਪ੍ਰੋਪਰ ਉਹ ਵਰਕ ਕਰੂਗਾ।
ਜਦੋਂ ਆਪਾਂ ਪਹਿਲਾਂ ਫੀਡ ਖਵਾ ਕੇ ਉਹਨਾਂ ਨੂੰ ਪਾਣੀ ਪਿਆਉਂਦੇ ਹਾਂ ਤਾਂ ਉਦੋਂ ਕੋਈ ਅਸਰ ਉਹਨੇ ਨਹੀਂ ਕਰਨਾ। ਤਾਂ ਹੀ ਆਪਾਂ ਇਹ ਗੱਲ ਕਹੀ ਆ ਕਿ ਨਿਰਣੇ ਕਾਲਜੇ ਤੁਸੀਂ ਨੇ ਜਿਹੜਾ ਮੁਰਗੀਆਂ ਨੂੰ ਉਹ ਦੇਣਾ ਗਾ। ਸੋ ਇਸੇ ਤਰ੍ਹਾਂ ਦੋਸਤੋ ਤੁਸੀਂ 2 ਦਿਨ ਛੱਡ ਕੇ ਤੁਸੀਂ ਨੇ ਇੱਕ ਹਫ਼ਤਾ ਪ੍ਰੋਪਰ ਕਰਨਾ ਗਾ। ਜਿਸ ਤਰ੍ਹਾਂ ਅੱਜ ਪਿਆ ਤਾਂ ਕੱਲ੍ਹ ਨੂੰ ਛੱਡ ਕੇ ਪਰਸੋਂ ਨੂੰ, ਫਿਰ ਇੱਕ ਦਿਨ ਛੱਡ ਕੇ ਫੇਰ। ਹਫ਼ਤੇ 'ਚ ਤੁਸੀਂ ਨੇ 3 ਵਾਰ ਇਹਨਾਂ ਨੂੰ ਇਹ ਪਾਣੀ ਪਿਆਉਣਾ ਗਾ। ਤੁਸੀਂ ਰਿਜ਼ਲਟ ਦੇਖੋਗੇ ਦੋਸਤੋ, 10-12 ਦਿਨਾਂ 'ਚ ਜਿਹੜੀ ਤੁਹਾਡੀ ਮੁਰਗੀ ਆਂਡੇ 'ਤੇ ਨਹੀਂ ਆਉਂਦੀ, ਉਹ ਪ੍ਰੋਪਰ ਆਂਡੇ 'ਤੇ ਆ ਜੂਗੀ, ਕਿਉਂਕਿ ਇਹ ਇੱਕ ਤਰ੍ਹਾਂ ਦੀ ਗਰਮ ਚੀਜ਼ਾਂ ਨੇ ਸਾਰੀਆਂ। ਇਹਦੇ ਨਾਲ ਬਹੁਤ ਛੇਤੀ ਜਿਹੜੀ ਮੁਰਗੀ ਉਹ ਆਂਡੇ 'ਤੇ ਆ ਜੂਗੀ ਅਤੇ ਤੁਹਾਨੂੰ ਇਹ ਚੀਜ਼ ਦਾ ਫਰਕ ਵੀ ਦਿਸੂਗਾ। ਸੋ ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਇਹ 'ਚ ਆਪਾਂ ਤੁਹਾਨੂੰ ਪ੍ਰੋਪਰ ਮਿਸ਼ਰਣ ਕਿਵੇਂ ਬਣਾਉਣਾ ਉਹ ਤੁਹਾਨੂੰ ਦੱਸਿਆਗਾ। ਉਮੀਦ ਕਰਦੇ ਹਾਂ ਤੁਸੀਂ ਸਾਰੀ ਗੱਲ ਸਮਝ ਗਏ ਹੋਵੋਗੇ ਅਤੇ ਉਮੀਦ ਇਹ ਵੀ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ ਇੱਕ ਵਾਰੀ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਬਹੁਤ ਸਾਰੇ ਵੀਰਾਂ ਦਾ ਫਾਇਦਾ ਵੀ ਹੋ ਸਕਦਾ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ, ਇੱਕ ਕਮੈਂਟ ਕਰਕੇ ਇਹ ਜ਼ਰੂਰ ਦੱਸ ਦਿਓ ਕਿ ਵੀਡੀਓ ਕਿਵੇਂ ਲੱਗੀ ਅਤੇ ਤੁਸੀਂ ਕਿੱਥੋਂ ਵੀਡੀਓ ਦੇਖਦੇ ਹੋ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।